ਇਸ ਵਕਤ ਦੀਆਂ ਖਬਰਾਂ ਤਿੰਨ ਨੇ ਤੇ ਪਹਿਲੀ ਵੱਡੀ ਖਬਰ ਹੈ ਕਿ ਇੱਕ Ex ਪੁਲਿਸ ਅਫਸਰ ਨੂੰ, ਇੱਕ ਐਕਸ ਥਾਣੇਦਾਰ ਏਐਸਆਈ ਨੂੰ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਔਰ ਉਮਰ ਕੈਦ ਦੀ ਸਜ਼ਾ ਇੱਕ ਨੌਜਵਾਨ ਕੁੜੀ ਦੇ ਨਾਲ ਸ਼ਰਮਨਾਕ ਘਟਨਾ ਕਰਨ ਕਰਕੇ ਉਸ ਐਕਸ ਥਾਣੇਦਾਰ ਨੂੰ ਸੁਣਾਈ ਗਈ ਹੈ। ਪੂਰੀ ਜਾਣਕਾਰੀ, ਵਾਰਦਾਤ ਦੀ ਪੂਰੀ ਕਹਾਣੀ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ, ਫਿਰੋਜ਼ਪੁਰ ਪੁਲਿਸ ਨੇ ਪੰਦਰਾਂ ਕਿਲੋ ਚਿੱਟਾ, ਪੰਦਰਾਂ ਕਿਲੋ ਹੈਰੋਇਨ ਫੜਨ ਦਾ ਦਾਅਵਾ ਕੀਤਾ। ਪੂਰੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਤੀਜੀ ਖਬਰ ਹੈ ਕਿ ਚਿੱਟੇ ਦੇ ਸਮੇਤ ਦੋ ਨੌਜਵਾਨ ਕੁੜੀਆਂ ਫੜੀਆਂ ਗਈਆਂ ਨੇ, ਉਹ ਵੀ ਜਾਣਕਾਰੀ ਤੁਹਾਨੂੰ ਪੂਰੀ ਦਿੰਨੇ ਅੱਗੇ। ਪਹਿਲੀ ਖਬਰ ਤੋਂ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਜੇ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ ਤੇ ਬੈਲ ਵਾਲਾ, ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਜਾਣਕਾਰੀ ਦੇ ਨੋਟੀਫਿਕੇਸ਼ਨ ਟਾਈਮ ਸਿਰ ਪਹੁੰਚਦੇ ਰਹਿਣ। ਇਸ ਪੁਲਿਸ ਅਫਸਰ ਰਛਪਾਲ ਸਿੰਘ ਨੂੰ ਅਦਾਲਤ ਨੇ ਇੱਕ ਨਰਸ ਕੁੜੀ ਦੇ ਨਾਲ ਇੰਨੀ ਦਰਿੰਦਗੀ ਭਰੀ ਤੇ ਸ਼ਰਮਨਾਕ ਘਟਨਾ ਕਰਨ ਕਰਕੇ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਇਹ ਸਜ਼ਾ ਮੋਹਾਲੀ ਦੀ ਅਦਾਲਤ ਨੇ ਸੁਣਾਈ ਹੈ ਔਰ ਉਹਨੇ ਕੀਤਾ ਕੀ ਸੀ, ਪੂਰੀ ਕਹਾਣੀ ਸੁਣ ਲਓ। ਦੋ ਹਜ਼ਾਰ ਬਾਈ ਦੇ ਵਿੱਚ ਇੱਕ ਨਰਸ ਜਿਹੜੀ ਪੰਚਕੂਲਾ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਕੰਮ ਕਰਦੀ ਸੀ, ਬੜੀ ਸੋਹਣੀ ਸੁਨੱਖੀ ਕੁੜੀ ਸੀ ਔਰ ਇੱਕ ਜਿਹੜਾ Ex ਪੁਲਿਸ ਅਫਸਰ ਰਛਪਾਲ ਸਿੰਘ ਉਹਦੇ ਸੰਪਰਕ ਚ ਆਉਂਦਾ ਹੈ, ਉਹਨੂੰ ਕਹਿੰਦਾ ਕਿ ਮੈਂ ਤੈਨੂੰ ਪਿਆਰ ਕਰਦਾ ਔਰ ਹੌਲੀ ਹੌਲੀ ਉਹਨੂੰ ਆਪਣੇ ਝੂਠੇ ਪਿਆਰ ਦੇ ਜਾਲ ਦੇ ਵਿੱਚ ਫਸਾ ਲੈਂਦਾ ਹੈ। ਫਿਰ ਉਹ ਕੁੜੀ ਉਹਨੂੰ ਮਿਲਣ ਲੱਗਦੀ ਹੈ, ਹੌਲੀ ਹੌਲੀ ਉਹਦੇ ਨਾਲ ਨਜ਼ਦੀਕੀਆਂ ਵਧਾਉਂਦਾ ਹੈ, ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਹੈ। ਕੁੜੀ ਨੂੰ ਕਹਿੰਦਾ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ, ਪਰ ਫਿਰ ਜਦੋਂ ਇੱਕ ਟਾਈਮ ਤੋਂ ਬਾਅਦ ਉਹ ਉਸ ਨਰਸ ਨਾਲੋਂ ਵਿਆਹ ਕਰਾਉਣ ਤੋਂ ਪਿੱਛੇ ਹਟਣ ਲੱਗਦਾ ਹੈ ਤਾਂ ਉਹ ਉਹਦੇ ਤੇ ਵਿਆਹ ਕਰਾਉਣ ਦਾ ਦਬਾਅ ਪਾਉਣ ਲੱਗਦੀ ਹੈ। ਤਾਂ ਫਿਰ ਇਸ Ex ਪੁਲਿਸ ਅਫਸਰ ਨੇ ਕੀ ਕੀਤਾ ਕਿ ਸਕੀਮ ਬਣਾਈ ਕਿ ਮੈਂ ਇਹਦਾ ਕੰਡਾ ਹੀ ਕੱਢ ਦੇਣਾ, ਇਹਨੂੰ ਖਤਮ ਹੀ ਕਰ ਦੇਣਾ। ਗੱਡੀ ਚਾੜ੍ਹਨ ਦੇ ਲਈ ਸਕੀਮ ਬਣਾਈ ਔਰ ਫਿਰ ਉਹਨੂੰ ਇੱਕ ਜਗ੍ਹਾ ਬੁਲਾਇਆ, ਪਹਿਲਾਂ ਆਪ ਸ਼ਰਾਬ ਪੀਤੀ, ਫਿਰ ਉਹਨੂੰ ਵੀ ਕਈ ਤਰ੍ਹਾਂ ਦੇ ਵਾਸਤੇ ਪਾ ਕੇ ਕਿਸੇ ਤਰੀਕੇ ਨਾਲ ਸ਼ਰਾਬ ਪਿਲਾਈ ਤੇ ਫਿਰ ਉਸ ਦਾ ਗਲਾ ਘੁੱਟ ਕੇ ਉਹਦੀ ਹੀ ਚੁੰਨੀ ਦੇ ਨਾਲ ਉਹਦਾ ਗਲਾ ਘੁੱਟ ਕੇ ਤੇ ਉਸ ਨਰਸ ਕੁੜੀ ਨੂੰ ਮਾਰ ਦਿੱਤਾ। ਤੇ ਮਾਰ ਕੇ ਫਿਰ ਸੋਹਾਣਾ ਦਾ ਜਿਹੜਾ ਜਗ੍ਹਾ ਹੈ ਉੱਥੇ ਇੱਕ ਪਾਣੀ ਦੇ ਕਿਨਾਰੇ ਉਹਨੂੰ ਸੁੱਟ ਗਿਆ ਤੇ ਆਪ ਉੱਥੋਂ ਤਿੱਤਰ ਹੋ ਗਿਆ। ਉਸ Ex ਪੁਲਿਸ ਅਫਸਰ ਏਐਸਆਈ ਨੂੰ ਲੱਗਦਾ ਸੀ ਕਿ ਸ਼ਾਇਦ ਮੈਂ ਬੜੀ ਚਤੁਰਾਈ ਨਾਲ ਸਭ ਕੁਝ ਕਰ ਦਿੱਤਾ ਹੈ, ਮੇਰਾ ਕਿਹੜਾ ਪਤਾ ਲੱਗਣਾ। ਪਰ ਪਾਪ ਆਪਣੇ ਆਪ ਵੀ ਬੋਲਦਾ ਹੈ ਤੇ ਕਈ ਵਾਰੀ ਚੋਰ ਵਾਰਦਾਤ ਕਰਨ ਵਾਲਾ ਇਹੋ ਜਿਹੇ ਨਿਸ਼ਾਨ ਛੱਡ ਜਾਂਦਾ ਹੈ ਜਿਹਦੇ ਨਾਲ ਉਹ ਫੜਿਆ ਜਾਂਦਾ।
ਪਹਿਲਾਂ ਤਾਂ ਉਹਨੂੰ ਮਾਰ ਕੇ ਲੈ ਕੇ ਜਾਂਦਾ, ਉਹ ਸੀਸੀਟੀਵੀ ਕੈਮਰੇ 'ਚ ਆ ਗਿਆ ਤੇ ਫਿਰ ਉਸ ਕੁੜੀ ਨੂੰ ਜਿਹੜੇ ਮੈਸੇਜ ਕਰਦਾ ਰਿਹਾ, ਚੈਟ ਕਰਦਾ ਰਿਹਾ WhatsApp ਤੇ, ਉਸ ਚੈਟ ਤੋਂ ਪੂਰਾ ਖੁਲਾਸਾ ਹੋ ਗਿਆ ਤੇ ਉਹ ਪੁਲਿਸ ਵਾਲਾ, Ex ਪੁਲਿਸ ਵਾਲਾ ਫੜਿਆ ਗਿਆ। ਦੋ ਹਜ਼ਾਰ ਬਾਈ ਤੇਰਾਂ ਨਵੰਬਰ ਦੀ ਘਟਨਾ। ਉਸ ਤੋਂ ਬਾਅਦ ਫਿਰ ਕੇਸ ਚੱਲਿਆ, ਫਿਰ ਜਿਹੜੇ ਪੁਲਿਸ ਨੇ ਤਫਤੀਸ਼ ਕੀਤੀ ਔਰ ਸਭ ਕੁਝ ਬਰਾਮਦ ਕਰ ਲਿਆ ਗਿਆ, ਉਹਨੇ ਵੀ ਆਪਣਾ ਕਸੂਰ ਕਬੂਲ ਲਿਆ ਤੇ ਫਿਰ ਹੁਣ ਮੋਹਾਲੀ ਦੀ ਅਦਾਲਤ ਨੇ ਉਹਨੂੰ ਉਮਰ ਕੈਦ ਕਰ ਦਿੱਤੀ ਹੈ। ਦੇਖੋ ਮਿੱਤਰੋ, ਘਟੀਆ ਕਰਤੂਤ ਕਰਨ ਤੋਂ ਪਹਿਲਾਂ ਇਹ ਲਾਜ਼ਮੀ ਇਸ ਜ਼ਮਾਨੇ 'ਚ ਸੋਚ ਲਿਆ ਕਰੋ ਕਿ ਇਹ ਫੜੀ ਜਾਣੀ ਹੈ, ਸਾਰੀ ਉਮਰ ਜੇਲ੍ਹ 'ਚ ਤੜਕੇ ਸਲਾਖਾਂ ਪਿੱਛੇ ਕੱਟਣੀ ਪਵੇਗੀ। ਇਸ ਕਰਕੇ ਘਟੀਆ ਕਰਤੂਤ ਕਰਨ ਤੋਂ ਸੌ ਵਾਰ ਸੋਚਣਾ ਚਾਹੀਦਾ। ਹੁਣ ਪੁਲਿਸ ਅਫਸਰ ਦੀ ਜ਼ਿੰਦਗੀ ਖਰਾਬ ਹੋ ਗਈ, ਉਹਦੇ ਪਰਿਵਾਰ ਦੀ ਵੀ ਹੋ ਗਈ, ਔਰ ਉਧਰ ਉਹ ਜਿਹੜੀ ਕੁੜੀ ਨਸੀਬ ਕੌਰ ਨਰਸ ਜਿਹੜੀ ਮਾਰ ਦਿੱਤੀ ਗਈ ਸੀ, ਉਹਦੀ ਤਾਂ ਜ਼ਿੰਦਗੀ ਖਰਾਬ ਹੋ ਹੀ ਗਈ। ਦੂਜੀ ਵੱਡੀ ਘਟਨਾ ਫਿਰੋਜ਼ਪੁਰ ਤੋਂ ਹੈ। ਫਿਰੋਜ਼ਪੁਰ ਪੁਲਿਸ ਨੇ ਇਹ ਦਾਅਵਾ ਕੀਤਾ ਹੈ ਕਿ ਪੰਦਰਾਂ ਕਿਲੋ ਚਿੱਟਾ ਹੈਰੋਇਨ ਇੱਕੋ ਥਾਂ ਤੋਂ ਫੜਿਆ। ਜਿਹੜਾ ਫਿਰੋਜ਼ਪੁਰ ਦਾ ਇਲਾਕਾ ਪਾਣੀ 'ਚ ਡੁੱਬਿਆ ਪਿਆ, ਉੱਥੇ ਇੱਕ ਪਿੰਡ ਹੈ ਹਬੀਬ ਵਾਲਾ। ਹਬੀਬ ਵਾਲਾ ਦਾ ਇੱਕ ਮੁੰਡਾ ਸੋਨੂ ਸਿੰਘ, ਉਹਦੇ ਤੋਂ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਪੰਦਰਾਂ ਕਿਲੋ ਹੈਰੋਇਨ ਚਿੱਟਾ ਜਿਹੜਾ ਉਹ ਫੜਿਆ ਗਿਆ। ਉਹ ਜਿਹੜੇ ਸਾਰੇ ਪਿੰਡ ਪੈਂਦੇ ਨੇ ਉਹ ਪਾਕਿਸਤਾਨ ਦੀ ਸਰਹੱਦ ਦੇ ਬਿਲਕੁਲ ਨਾਲ ਨੇ ਤੇ ਉੱਥੇ ਬਹੁਤ ਸਾਰੇ ਲੋਕਾਂ ਦੇ ਉੱਪਰ ਇਹ ਦੋਸ਼ ਲੱਗਦੇ ਨੇ ਕਿ ਉਹ ਇਹ ਕੰਮ ਕਰਦੇ ਨੇ, ਪਰ ਉੱਥੇ ਮਿਹਨਤੀ ਲੋਕ ਬਹੁਤ ਰਹਿੰਦੇ ਨੇ, ਕਿਰਤੀ ਲੋਕ ਰਹਿੰਦੇ ਨੇ। ਇਸ ਕਰਕੇ ਚੰਗੇ ਲੋਕਾਂ ਦੇ ਵਿੱਚ ਇਹ ਮਾੜੇ ਕੁਝ ਲੋਕ ਵੀ ਛੁਪੇ ਹੁੰਦੇ ਨੇ। ਪੁਲਿਸ ਨੇ ਪੰਦਰਾਂ ਕਿਲੋ ਚਿੱਟਾ ਫੜਿਆ ਔਰ ਨਾਲ ਹੀ ਸੋਨੂ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਅੱਗੇ ਤਫਤੀਸ਼ ਕਰ ਰਹੀ ਹੈ ਕਿ ਉਹਨੇ ਇਹ ਮਾਲ ਲਿਆਂਦਾ ਕਿੱਥੋਂ ਸੀ ਤੇ ਸਪਲਾਈ ਕਿੱਥੇ ਕਿੱਥੇ ਕਰਨਾ ਸੀ। ਹੁਣ ਤੁਸੀਂ ਇੱਕ ਗੱਲ ਦੇਖੋ, ਜਦੋਂ ਹੜ੍ਹਾਂ 'ਚ ਪੂਰਾ ਪੰਜਾਬ ਡੁੱਬਿਆ ਪਿਆ ਤੇ ਉਹ ਜਿਹੜਾ ਇਲਾਕਾ ਹੈ ਉਹ ਵੀ ਹੜ੍ਹਾਂ ਦੀ ਮਾਰ ਹੇਠ ਹੈ, ਲੋਕ ਤਰਾਹ ਤਰਾਹ ਕਰ ਰਹੇ ਨੇ। ਉੱਥੇ ਹੀ ਕੁਝ ਘਟੀਆ ਕਿਸਮ ਦੇ ਜਿਹੜੇ ਲੋਕ ਨੇ ਉਹ ਅਜੇ ਵੀ ਬਰਬਾਦੀ ਦਾ ਸਮਾਨ ਜਿਹੜਾ ਲੱਖਾਂ ਹਜ਼ਾਰਾਂ ਘਰਾਂ ਨੂੰ ਤਬਾਹ ਕਰਨ ਦਾ ਜਿਹੜਾ ਮਸਾਲਾ ਹੈ ਚਿੱਟਾ, ਉਹ ਅਜੇ ਵੀ ਉਹ ਆਪਣੇ ਸੌੜੇ ਸਵਾਰਥਾਂ ਦੀ ਖਾਤਰ ਅੱਗੇ ਵਰਤਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੀਜੀ ਖਬਰ ਸਮਰਾਲਾ ਤੋਂ ਹੈ। ਸਮਰਾਲਾ ਦੇ ਵਿੱਚ ਦੋ ਨੌਜਵਾਨ ਕੁੜੀਆਂ ਨੂੰ ਚਿੱਟੇ ਸਮੇਤ ਫੜਨ ਦਾ ਪੁਲਿਸ ਨੇ ਦਾਅਵਾ ਕੀਤਾ। ਜਿਸ ਦਿਨ ਦਾ ਹੜ੍ਹ ਆਏ ਨੇ ਉਸ ਦਿਨ ਦਾ ਯੁੱਧ ਨਸ਼ਿਆਂ ਵਿਰੁੱਧ ਦਾ ਨਾਂ ਘਟਿਆ, ਪੁਲਿਸ ਦੀ ਮੁਹਿੰਮ ਜਿਹੜੀ ਆ ਇਹਦੇ ਬਾਰੇ ਘੱਟ ਸੁਣਿਆ ਗਿਆ, ਪਰ ਪੁਲਿਸ ਨੇ ਫਿਰ ਦਾਅਵਾ ਕੀਤਾ ਕਿ ਅਸੀਂ ਉਹ ਮੁਹਿੰਮ ਜਿਹੜੀ ਆ ਉਸੇ ਤਰ੍ਹਾਂ ਜਾਰੀ ਰੱਖ ਰਹੇ ਹਾਂ ਤੇ ਅਸੀਂ ਨਸ਼ਿਆਂ ਵਾਲਿਆਂ ਨੂੰ ਫੜ ਰਹੇ ਹਾਂ। ਪਰ ਨਾਲ ਹੀ ਇੱਥੇ ਕੋਈ ਸਵਾਲ ਨੇ ਵੱਡੇ। ਪਹਿਲਾ ਸਵਾਲ, ਕਈ ਮਹੀਨੇ ਹੋ ਗਏ ਪੁਲਿਸ ਨੂੰ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ, ਪਰ ਅਜੇ ਤੱਕ ਬੜੀ ਆਸਾਨੀ ਦੇ ਨਾਲ ਕਿਤੋਂ ਪੰਦਰਾਂ ਕਿਲੋ ਚਿੱਟਾ, ਪਰਸੋਂ ਵੀਹ ਕਿਲੋ ਚਿੱਟਾ ਫੜਿਆ ਗਿਆ ਸੀ ਅੰਮ੍ਰਿਤਸਰ ਸਾਹਿਬ ਦੇ ਵਿੱਚ। ਪੰਦਰਾਂ ਕਿਲੋ, ਵੀਹ ਕਿਲੋ, ਦਸ ਕਿਲੋ ਇਕੱਠਾ ਹੀ ਚਿੱਟਾ ਫੜਿਆ ਜਾਂਦਾ, ਹੈਰੋਇਨ ਫੜੀ ਜਾਂਦੀ ਹੈ। ਤਾਂ ਫਿਰ ਇਹਦਾ ਮਤਲਬ ਹੈ ਕਿ ਅਜੇ ਤੱਕ ਜਿਹੜੇ ਨਸ਼ਾ ਵੇਚਣ ਵਾਲੇ ਨੇ, ਉਹਨਾਂ ਨੂੰ ਕੋਈ ਬਹੁਤਾ ਡਰ ਪਿਆ ਨਹੀਂ। ਕਿਤੇ ਐ ਤਾਂ ਨਹੀਂ ਕਿ ਅਜੇ ਵੀ ਜਿਹੜੇ ਇਹ ਵੱਡੀਆਂ ਮੱਛੀਆਂ ਆਪਣਾ ਕਾਰੋਬਾਰ ਜਾਰੀ ਰੱਖ ਰਹੀਆਂ ਹੋਣ, ਜਾਂ ਅਜੇ ਵੀ ਪੁਲਿਸ ਦੇ ਜਿਹੜੇ ਕਈ ਵਿਅਕਤੀ ਨੇ, ਉਹ ਜਿਵੇਂ ਕਾਲੀਆਂ ਭੇਡਾਂ ਬਣ ਕੇ ਨਸ਼ਾ ਤਸਕਰਾਂ ਨਾਲ ਰਲੇ ਹੋਏ ਹੋਣ? ਦੇਖੋ, ਪੁਲਿਸ ਨੇ ਪਿਛਲੇ ਚਾਰ ਪੰਜ ਮਹੀਨਿਆਂ 'ਚ ਬਹੁਤ ਭਾਰੀ ਮਾਤਰਾ 'ਚ ਚਿੱਟਾ ਨਸ਼ਾ ਫੜਨ ਦੇ ਦਾਅਵੇ ਕੀਤੇ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਹਜ਼ਾਰਾਂ ਹੀ ਤਸਕਰਾਂ ਨੂੰ ਅਸੀਂ ਫੜ ਚੁੱਕੇ ਹਾਂ, ਜੇਲ੍ਹਾਂ 'ਚ ਬੰਦ ਕਰਤਾ, ਹਜ਼ਾਰਾਂ ਪਰਚੇ ਕਰ ਦਿੱਤੇ, ਪਰ ਇਹਦੇ ਬਾਵਜੂਦ ਵੀ ਚਿੱਟਾ ਅਜੇ ਤੱਕ ਰੋਜ਼ ਫੜਿਆ ਜਾ ਰਿਹਾ। ਤੇ ਸਭ ਤੋਂ ਦੁਖਦਾਇਕ ਗੱਲ ਹੈ, ਚਿੱਟੇ ਦੀ ਓਵਰਡੋਜ਼ ਦੇ ਨਾਲ ਅਜੇ ਵੀ ਮੌਤਾਂ ਵੱਡੇ ਪੱਧਰ ਤੇ ਹੋ ਰਹੀਆਂ। ਰੋਜ਼ਾਨਾ ਹੀ ਕਿਤੋਂ ਨਾ ਕਿਤੋਂ ਕੋਈ ਖਬਰ ਆਉਂਦੀ ਹੈ ਚਿੱਟੇ ਦੀ ਓਵਰਡੋਜ਼ ਨਾਲ ਮੌਤ ਦੀ। ਤਾਂ ਇਹਦਾ ਮਤਲਬ ਕੀ ਹੈ? ਸਵਾਲ ਤਾਂ ਇੱਥੇ ਇਹ ਪੈਦਾ ਹੁੰਦਾ ਨਾ ਫਿਰ ਵੀ ਜੇਕਰ ਚਿੱਟਾ ਰੁਕ ਗਿਆ ਜਾਂ ਘਟ ਗਿਆ ਜਾਂ ਮਿਲਣਾ ਔਖਾ ਹੋ ਗਿਆ, ਤਾਂ ਫਿਰ ਚਿੱਟਾ ਲਾਉਣ ਵਾਲਿਆਂ ਕੋਲ ਚਿੱਟੇ ਦੀ ਓਵਰਡੋਜ਼ ਕਿੱਥੋਂ ਆ ਰਹੀ ਹੈ? ਓਵਰਡੋਜ਼ ਤੁਸੀਂ ਸਮਝਦੇ ਹੋ, ਵੱਧ ਮਾਤਰਾ। ਵੱਧ ਮਾਤਰਾ ਕਿਵੇਂ ਪਹੁੰਚ ਰਹੀ ਹੈ? ਹੋਣਾ ਤਾਂ ਇਹ ਚਾਹੀਦਾ ਹੈ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਜੇ ਬਹੁਤ ਸਖਤਾਈ ਹੈ ਤਾਂ ਫਿਰ ਤਾਂ ਮਾਮੂਲੀ ਡੋਜ਼ ਵੀ ਉਹਨਾਂ ਤੱਕ ਨਹੀਂ ਪਹੁੰਚਣੀ ਚਾਹੀਦੀ। ਪਰ ਓਵਰਡੋਜ਼ ਦੇ ਨਾਲ ਪਿਛਲੇ ਕੁਝ ਮਹੀਨਿਆਂ 'ਚ ਕਈ ਸਾਰੀਆਂ ਮੌਤਾਂ ਹੋਈਆਂ ਨੇ ਨੌਜਵਾਨਾਂ ਦੀਆਂ। ਤਾਂ ਇੱਥੇ ਫਿਰ ਯੁੱਧ ਨਸ਼ਿਆਂ ਵਿਰੁੱਧ ਵੀ ਸਵਾਲਾਂ ਦੇ ਘੇਰੇ 'ਚ। ਇੱਥੋਂ ਤੱਕ ਕਿ ਜਗਰਾਓ ਦਾ ਜਿਹੜਾ ਇੱਕ ਮੈਡੀਕਲ ਪੁਲਿਸ ਅਫਸਰ ਹੈ, ਉਹਨੇ ਵੱਡਾ ਦੋਸ਼ ਲਾਇਆ। ਉਹ ਕਹਿੰਦਾ, ਡੋਪ ਟੈਸਟ ਕਰਾਉਣ ਮੇਰੇ ਕੋਲ ਇੱਕ ਵਿਅਕਤੀ ਆਇਆ ਤੇ ਉਹਨੇ ਆ ਕੇ ਮੈਨੂੰ ਕਿਹਾ ਕਿ ਐਮਐਲਏ ਦੇ ਪਤੀ ਨੇ ਮੈਨੂੰ ਭੇਜਿਆ, ਇਸ ਕਰਕੇ ਮੇਰੀ ਡੋਪ ਟੈਸਟ ਦੀ ਰਿਪੋਰਟ ਸਹੀ ਦਿਓ। ਉਹਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸ਼ਿਕਾਇਤ ਕੀਤੀ ਹੈ ਮੈਡੀਕਲ ਅਫਸਰ ਨੇ। ਉਹ ਕਹਿੰਦਾ, ਉਸ ਤੋਂ ਬਾਅਦ ਫਿਰ ਜਿਹੜਾ ਐਮਐਲਏ ਦਾ ਪਤੀ ਹੈ, ਉਹਨੇ ਵੀ ਮੈਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਮੈਡੀਕਲ ਜਿਹੜੀ ਜਿਹੜੀ ਡੋਪ ਟੈਸਟ ਦੀ ਰਿਪੋਰਟ ਹੈ, ਉਹ ਸਹੀ ਨਾ ਲੈ ਕੇ ਜਾਣ ਬੁੱਝ ਕੇ, ਉਹ ਜੇ ਗਲਤ ਵੀ ਹੈ ਤਾਂ ਉਹਨੂੰ ਪੋਜ਼ਿਟਿਵ ਰਿਪੋਰਟ ਦੀ ਜਗ੍ਹਾ ਨੈਗੇਟਿਵ ਰਿਪੋਰਟ ਦੇਣ ਦੇ ਲਈ ਦਬਾਅ ਪਾਇਆ ਜਾ ਰਿਹਾ ਹੈ। ਤਾਂ ਉਸ ਮੈਡੀਕਲ ਅਫਸਰ ਨੇ ਇੱਕ ਤਰ੍ਹਾਂ ਨਾਲ ਇਹ ਸ਼ਿਕਾਇਤ ਕੀਤੀ ਹੈ ਕਿ ਜਿਹੜਾ ਦਬਾਅ ਸਾਡੇ ਉੱਪਰ ਸਿਆਸੀ ਨੇਤਾਵਾਂ ਵੱਲੋਂ ਪਾਇਆ ਜਾ ਰਿਹਾ, ਉਹਨੂੰ ਰੋਕਿਆ ਜਾਵੇ। ਸਿਆਸੀ ਨੇਤਾ ਕਿਹੜਾ? ਆਮ ਆਦਮੀ ਪਾਰਟੀ ਦੇ ਹੀ ਐਮਐਲਏ ਬੀਬੀ ਮਾਣੂਕੇ ਦੇ ਪਤੀ ਦੇ ਉੱਪਰ ਇਸ਼ਾਰਾ ਉਸ ਜਿਹੜਾ ਐਸਐਮਓ ਉਹਨੇ ਕੀਤਾ। ਇਹ ਸਭ ਕੁਝ ਦੇ ਉੱਪਰ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।